ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਝੋਟਾ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਭਦੌੜ ਤੋਂ ਬਾਈ ਜਦੋਂ ਬਧਾਤੇ ਨੂੰ ਜਾਣਾ ਹੋਵੇ, ਉਹ ਰੋਡ ਦੇ ਉੱਪਰ ਗਿੱਲ ਕੋਠੇ ਵੱਜਦੇ ਆ। ਉਹ ਗਿੱਲ ਕੋਠਿਆਂ 'ਚ ਬਾਈ ਦਾ ਘਰ ਆ। ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਬੋਲ ਦਿਓ ਜੀ ਆਪਣਾ।
ਤੇਜਾ ਜੀ।
ਤੇਜਾ ਸਿੰਘ। ਮੋਬਾਈਲ ਨੰਬਰ ਬੋਲ ਦਿਓ ਬਾਈ।
62840 27492।
62840 27492 ਬਾਈ ਦਾ ਕੰਟੈਕਟ ਨੰਬਰ ਆ।
27492।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਪੂ ਜਿਹੜਾ ਝੋਟਾ ਦੇਖਦੇ ਆ, ਕਿੰਨੇ ਕੁ ਉਮਰ ਆ ਐਸਟੀਮੇਟ ਜੀ ਇਹਦੀ?
4 ਸਾਲ ਦਾ ਜੀ।
4 ਸਾਲ ਦਾ ਹੈਗਾ।
ਹਾਂ।
ਠੀਕ ਆ। ਲਾਉਂਦਾ ਵਧੀਆ ਮੱਝਾਂ ਮੁੱਝਾਂ?
ਹਾਂ, ਪੂਰੀਆਂ ਵਧੀਆ ਲਾਉਂਦਾ ਜੀ।
ਠੀਕ ਆ। ਤੇ ਕਿਹੜੇ ਟੀਕੇ ਦਾ ਇਹ?
ਅਰਜਨ ਘੁੰਗੜ ਦਾ ਬੱਚਾ।
ਅਰਜਨ ਘੁੰਗੜ ਦਾ ਬੱਚਾ ਹੈਗਾ। ਠੀਕ ਆ। ਮਾਂ ਦਾ ਦੁੱਧ ਕਿੰਨਾ ਸੀ?
ਇਹ 18 ਕਿਲੋ।
18 ਲੀਟਰ ਸੀ। ਠੀਕ ਆ। ਤੇ ਕੱਦ ਬੈੱਡ ਬਾਈ ਫੁੱਲ ਚੰਗਾ ਤੇ ਜਾਤ ਬਰੀਡ ਚੰਗੀ ਆ ਤੇ ਪਿੱਠ ਪੁੜਾ ਵੀ ਚੈੱਕ ਕਰ ਲਓ, ਬਹੁਤ ਚੰਗਾ ਗਾ। ਥੱਲਿਓਂ ਵੀ ਚੈੱਕ ਕਰਵਾਉਣ ਚੰਗੀ ਆ ਤੇ ਵਧੀਆ ਪਸ਼ੂਆਂ ਤੇ ਦਿੰਦਾ ਰਿਸਪਾਂਸ ਪੂਰਾ ਵਧੀਆ।
ਹਾਂ ਜੀ, ਹਾਂ, ਪੂਰਾ ਵਧੀਆ।
ਠੀਕ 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 ਠੀਕ। ਖੋਲ ਲਾ ਮਾੜਾ, ਤੋਰ ਕੇ ਦਿਖਾ ਦੇ। ਸਿੰਗ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰਵਾਉਣੇ ਆ ਬਈ। ਸਿੰਗ ਸੁੰਗ ਵੀ ਚੰਗਾ ਗਾ, ਚੰਗਾ ਠੰਡਾ ਵਧੀਆ। ਮਾਰਦਾ ਮੂਰਦਾ ਤਾਂ ਠੀਕ ਆ।
ਹਾਂ ਹਾਂ, ਭੋਰਾ ਵੀ ਨਹੀਂ।
ਮਾਰਦਾ ਮੂਰਦਾ ਬਾਈ ਕਹਿੰਦਾ ਜਮਾ ਨਹੀਂ, ਚੰਗਾ ਗਾ। ਫੇਸ ਦਿਖਾਉਣਾ, ਫੇਸ ਵੀ ਬੜਾ ਪਿਆਰਾ, ਸਿੰਗ ਸੁੰਗ ਚੰਗਾ ਗਾ ਬਈ। ਕੱਦ ਬੈੱਡ ਬਹੁਤ ਚੰਗਾ ਹਨਾ, ਧੌਣ ਧੂਣ ਲੰਬੀ ਆ, ਚੰਗੀ ਆ ਬਰੀਡ ਜਾਤ। ਮਾਂ ਦਾ ਦੁੱਧ ਵੀ ਚੰਗਾ, ਬਾਕੀ ਚੰਗੇ ਸੀਮਨ ਦਾ ਦੱਸਿਆ ਬਾਈ ਨੇ। ਤੋਰਾ ਤਾਰਾ ਵੀ ਚੰਗਾ ਗਾ ਬਾਈ। ਲੈ ਚੱਲ ਮਾੜਾ ਲੰਮਾ ਹੀ ਤੋਰ ਦੇ, ਕੋਈ ਚੱਕਰ ਨਹੀਂਗਾ। ਤੋਰਾ ਤਾਰਾ ਚੈੱਕ ਕਰੋ। ਬਾਕੀ ਬਾਈ ਕਹਿੰਦਾ ਪਸ਼ੂ ਵਧੀਆ ਕ੍ਰਾਸ ਕਰਦਾ। ਮੋੜ ਲੈ ਬਾਈ, ਕੋਈ ਨਹੀਂ, ਮੋੜ ਲੈ। ਕੱਦ ਬੈੱਡ ਰੰਗ ਰੂਪ ਬਹੁਤ ਚੰਗਾ ਤੇ ਸਮਿਆ ਪਲਿਆ ਬਾਈ। ਲੈ ਧੌਣ ਧੂਣ ਦੇਖੋ ਬਾਈ ਕਿੰਨੀ ਲੰਮੀ ਆ ਹਨਾ। ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਮੁੱਲ ਕੀ ਆ ਬਾਪੂ ਇਹਦਾ?
ਮੁੱਲ ਇਹਦਾ ਹੈਗਾ 1.5 ਲੱਖ ਜੀ।
1.5 ਲੱਖ ਰੁਪਈਆ। ਮਾਣ ਤਾਣ ਹੋ ਜਾਊਗਾ?
ਹਾਂ, ਕਰ ਦਾਂਗੇ।
1.5 ਲੱਖ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।